ਅਤੇ ਸਾਗ ਦੇ ਨਾਲ ਮਿੱਸੀ ਰੋਟੀ ਬਣਾ ਕੇ ਤਿਆਰ ਕਰਾਂਗੇ। ਇਹਨਾਂ ਨੂੰ ਮੈਂ ਚਾਰ ਤਰ੍ਹਾਂ ਦਾ ਆਟਾ ਮਿਕਸ ਕਰਕੇ ਬਣਾਇਆ। ਇਸ ਨੂੰ ਬਣਾਉਣ ਦੇ ਲਈ ਮੈਂ ਦੋ ਚਮਚ ਕਣਕ ਦਾ ਆਟਾ ਲਿਆ, ਦੋ ਚਮਚ ਮੱਕੀ ਦਾ ਆਟਾ ਲਿਆ, ਇੱਕ ਚਮਚਾ ਬਾਜਰੇ ਦਾ ਆਟਾ ਤੇ ਇੱਕ ਚਮਚਾ ਬੇਸਣ ਦਾ ਲਿਆ। ਚਾਰੋਂ ਤਰ੍ਹਾਂ ਦੇ ਆਟਿਆਂ ਨੂੰ ਮਿਕਸ ਕਰਕੇ ਨਾਰਮਲ ਪਾਣੀ ਦੇ ਨਾਲ ਇਹਨਾਂ ਨੂੰ ਗੁੰਨ ਲੈਣਾ। ਇਸ ਦਾ ਆਪਾਂ ਨੇ ਇੱਕ ਸੌਫਟ ਡੋ ਤਿਆਰ ਕਰਨਾ ਹੈ। ਨਰਮ ਆਟਾ ਹੋਏਗਾ ਤੇ ਨਰਮ ਰੋਟੀਆਂ ਬਣ ਕੇ ਤਿਆਰ ਹੋਣਗੀਆਂ। ਚੰਗੀ ਤਰ੍ਹਾਂ ਮਸਲ ਕੇ ਆਪਾਂ ਨੇ ਆਟਾ ਤਿਆਰ ਕਰ ਲੈਣਾ। ਪੂਰੇ ਆਟੇ ਨੂੰ ਮੈਂ ਚਾਰ ਭਾਗਾਂ ਦੇ ਵਿੱਚ ਵੰਡ ਲਿਆ। ਇਸ 'ਤੇ ਚਾਰ ਪੇੜੇ ਬਣਾ ਕੇ ਤਿਆਰ ਕਰ ਲਵਾਂਗੀ। ਰੋਟੀਆਂ ਨੂੰ ਬਿਨਾਂ ਸੁੱਕੇ ਆਟੇ ਤੋਂ ਪਾਣੀ ਹੱਥ ਲਾ ਕੇ ਵਧਾ ਲਵਾਂਗੇ। ਹਲਕਾ ਜਿਹਾ ਪਾਣੀ ਹੱਥਾਂ 'ਤੇ ਲਾਇਆ ਤੇ ਇਸ ਨੂੰ ਆਪਾਂ ਨੇ ਆਰਾਮ ਦੇ ਨਾਲ ਵਧਾ ਲੈਣਾ। ਸੋ ਬਹੁਤ ਸੋਹਣੀ ਕਰੈਕ ਫਰੀ ਆਪਣੀ ਰੋਟੀ ਵਧ ਕੇ ਤਿਆਰ ਹੋ ਗਈ ਹੈ। ਇਸ ਨੂੰ ਆਪਾਂ ਤਵੇ 'ਤੇ ਪਾ ਕੇ ਚੰਗੀ ਤਰ੍ਹਾਂ ਦੋਨੋਂ ਸਾਈਡਾਂ ਤੋਂ ਸੇਕ ਲਵਾਂਗੇ। ਇਸ ਤਰੀਕੇ ਨਾਲ ਰੋਟੀ ਬਣਾਉਣੀ ਬਹੁਤ ਆਸਾਨ ਹੈ। ਜੇਕਰ ਆਪਾਂ ਇਕੱਲੀ ਮੱਕੀ ਦੀ ਜਾਂ ਇਕੱਲੀ ਬਾਜਰੇ ਦੀ ਬਣਾਉਂਦੇ ਹਾਂ ਤਾਂ ਉਹ ਜ਼ਿਆਦਾਤਰ ਟੁੱਟਦੀ ਰਹਿੰਦੀ ਹੈ। ਸੋ ਆਪਾਂ ਚਾਰੋਂ ਤਰ੍ਹਾਂ ਦਾ ਆਟਾ ਮਿਕਸ ਕਰਕੇ ਇਸ ਦੀ ਮਿੱਸੀ ਰੋਟੀ ਵੀ ਬਣਾ ਸਕਦੇ ਹਾਂ। ਅਗਰ ਤੁਸੀਂ ਚਾਹੋ ਤਾਂ ਇਕੱਲਾ ਕਣਕ ਦਾ ਅਤੇ ਮੱਕੀ ਦਾ ਆਟਾ ਪਾ ਕੇ ਵੀ ਇਸ ਦੀ ਮਿੱਸੀ ਰੋਟੀ ਆਸਾਨੀ ਦੇ ਨਾਲ ਬਣਾਈ ਜਾ ਸਕਦੀ ਹੈ। ਸੋ ਦੂਸਰੀ ਰੋਟੀ ਮੈਂ ਵਧਾ ਲਈ ਹੈ। ਪਹਿਲੀ ਰੋਟੀ ਵੀ ਆਪਣੀ ਪੱਕ ਕੇ ਤਿਆਰ ਹੋ ਗਈ ਹੈ। ਇਸ ਨੂੰ ਆਪਾਂ ਹੁਣ ਸੇਕ ਲਵਾਂਗੇ। ਬਹੁਤ ਵਧੀਆ ਫੁੱਲ ਕੇ ਆਪਣੀ ਰੋਟੀ ਤਿਆਰ ਹੋਈ ਹੈ। ਇਸ ਤਰੀਕੇ ਦੇ ਨਾਲ ਮੈਂ ਇੱਕ ਇੱਕ ਕਰਕੇ ਚਾਰੋਂ ਰੋਟੀਆਂ ਬਣਾ ਲਵਾਂਗੀ। ਮੈਂ ਚਾਰਾਂ ਦੀ ਵੀਡੀਓ ਬਣਾਈ ਹੈ ਤਾਂ ਕਿ ਮੈਂ ਤੁਹਾਨੂੰ ਦੱਸ ਸਕਾਂ ਕਿ ਇਸ ਤਰੀਕੇ ਦੇ ਨਾਲ ਬਣਾਈ ਹੋਈ ਰੋਟੀ ਹੈ ਜਿਹੜੀ ਉਹ ਕਦੇ ਵੀ ਕਰੈਕਰ ਨਹੀਂ ਬਣਦੀ, ਟੁੱਟਦੀ ਨਹੀਂ ਹੈਗੀ, ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋ ਜਾਂਦੀ ਹੈ। ਤੁਸੀਂ ਪਹਿਲੀ ਵਾਰੀ ਦੇ ਵਿੱਚ ਹੀ ਸਾਰੀਆਂ ਰੋਟੀਆਂ ਨੂੰ ਵਧੀਆ ਤਰੀਕੇ ਨਾਲ ਬਣਾ ਕੇ ਤਿਆਰ ਕਰ ਸਕੋਗੇ। ਜਿੰਨੀ ਦੇਰ ਤੱਕ ਆਪਣੀ ਰੋਟੀ ਉਧਰ ਤਵੇ 'ਤੇ ਪੱਕ ਕੇ ਤਿਆਰ ਹੁੰਦੀ ਹੈ ਤੇ ਉਹਦੀ ਸਾਈਡ ਨੂੰ ਚੇਂਜ ਕਰਕੇ ਆਪਾਂ ਨੇ ਅਗਲੀ ਰੋਟੀ ਨੂੰ ਪਾਣੀ ਹੱਥ ਲਾ ਕੇ ਵਧਾ ਲੈਣਾ ਹੈ।
ਸੋ ਵਧੀਆ ਤਰੀਕੇ ਨਾਲ ਆਪਣੀ ਰੋਟੀ ਸੇਕ ਕੇ ਵੀ ਤਿਆਰ ਹੋ ਗਈ ਹੈ ਜੀ। ਤੇ ਹੁਣ ਆਪਣੇ ਕੋਲੇ ਲਾਸਟ ਰੋਟੀ ਵੀ ਬਚੀ ਹੈ, ਇਸ ਨੂੰ ਵੀ ਆਪਾਂ ਪਾਣੀ ਹੱਥ ਲਾ ਕੇ ਚੰਗੀ ਤਰ੍ਹਾਂ ਵਧੀਆ ਤਰੀਕੇ ਨਾਲ ਵਧਾ ਲਵਾਂਗੇ। ਸਾਰੀਆਂ ਰੋਟੀਆਂ ਬਿਨਾਂ ਟੁੱਟੇ ਤੋਂ ਵਧੀਆ ਤਰੀਕੇ ਨਾਲ ਆਪਣੀਆਂ ਬਣ ਕੇ ਤਿਆਰ ਹੋ ਗਈਆਂ ਨੇ। ਤੁਸੀਂ ਵੀ ਇਸ ਤਰੀਕੇ ਨੂੰ ਅਪਣਾ ਕੇ ਹੈਲਦੀ ਤਰੀਕੇ ਦੇ ਨਾਲ ਰੋਟੀ ਬਣਾ ਕੇ ਤਿਆਰ ਕਰ ਸਕਦੇ ਹੋ। ਨਾਲੇ ਤੋਂ ਚਾਰੋਂ ਤਰ੍ਹਾਂ ਦਾ ਆਟਾ ਮਿਕਸ ਹੋ ਗਿਆ ਆਪਣਾ, ਰੋਟੀ ਵਧੀਆ ਤਰੀਕੇ ਨਾਲ ਬਣ ਗਈ ਹੈ, ਕੋਈ ਟੁੱਟਣ ਦੀ ਪ੍ਰੋਬਲਮ ਨਹੀਂ ਹੋਈ ਇਹਦੇ ਵਿੱਚ। ਤੇ ਇਹਨਾਂ ਨੂੰ ਸੇਕ ਕੇ ਆਪਾਂ ਨੇ ਸਰਵ ਕਰਨਾ ਹੈ। ਸਾਗ ਦੇ ਵਿੱਚ ਦੇਸੀ ਘਿਓ ਪਾਇਆ ਤੇ ਨਾਲ ਹੀ ਲੱਸੀ ਦਾ ਗਲਾਸ। ਰੋਟੀ ਨੂੰ ਚੋਪੜ ਕੇ ਰੱਖਿਆ ਮੈਂ, ਬਹੁਤ ਹੀ ਨਰਮ ਆਪਣੀ ਰੋਟੀ ਬਣ ਕੇ ਤਿਆਰ ਹੋਈ ਹੈ ਜੀ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਧੰਨਵਾਦ ਜੀ।